ਦੇਖੋ ਜੀ, ਗੁਜਰਾਤ ਦੇ ਲੋਕ ਕਿੰਨਾ ਪਿਆਰ ਕਰਦੇ ਨੇ ਆਪਣੇ ਸਿੰਘਾਂ ਨੂੰ। ਦੇਖੋ, ਚੜ੍ਹਦੀ ਕਲਾ।
आ गए, आ गए, सब आ गए।
ਚੈੱਕ ਕਰੋ ਜੀ, ਕੇਰਲਾ ਵਾਲੇ ਲੱਕੜ ਦੇ ਬਣੇ ਹੋਏ ਸਾਰੇ ਸਾਜ਼ ਇਹ। ਆਹ ਦੇਖੋ ਜੀ, ਗੱਤਕਾ ਆਪਾਂ ਗੁਜਰਾਤ 'ਚ ਵੀ ਪਪੂਲਰ ਕਰਤਾ। ਦੇਖੋ, ਚੈੱਕ ਕਰੋ ਜੀ, ਕਿੰਨੇ ਇੰਟਰਸਟ ਨੇ ਲੋਕ ਇੱਥੇ ਜੀ। ਜੰਗ ਦੀ ਵੀਡੀਓ ਬਣਾ ਦਿਓ ਹੁਣ। ਸਤਿ ਸ੍ਰੀ ਅਕਾਲ।
ਚਲੋ।
1, 2,
ਚਲੋ ਸਟਾਰਟ।
ਉੱਚੀ ਉੱਚੀ।
ਪੰਜਾਬੀ ਆ ਗਏ। ਅਕਾਲ।
ਝੱਬੂ ਆਟਾ ਆਟੋ ਦੇ ਉੱਤਰਨ ਲੱਗੇ ਨੇ, ਮੈਂ ਹੈੱਡਫੋਨ ਤੋੜਤੇ।
ਦਿਖਾਓ ਜੀ ਸਬੂਤ। ਸਬੂਤ ਆ ਸੀ, ਇੱਕ ਰਹਿ ਗਿਆ।
ਆ ਸੀ ਇੱਕ।
ਇੱਕ ਆ ਸੀ।
ਇਸ ਲਈ ਇਸ ਤੋਂ ਭਰਪਾਈ ਕੀਤੀ ਜਾਊਗੀ, ਹੈੱਡਫੋਨ ਬੱਟੇ ਮਿਲਣਗੇ ਸਾਨੂੰ ਏਅਰਪੋਰਟ।
ਜੜ ਲੈ ਸਾਰੇ।
ਆ ਗਏ ਆ। ਅੱਜ ਸਾਡਾ ਗੁਜਰਾਤ 'ਚ ਜੀ ਚੌਥਾ ਦਿਨ ਆ ਤੇ ਅੱਜ ਸਾਡਾ ਲਾਸਟ ਦਿਨ ਆ ਤੇ ਕੱਲ ਨੂੰ ਆਪਾਂ ਸਵੇਰੇ 10 ਵਜੇ ਟ੍ਰੇਨ ਚੜਾਂਗੇ ਪੰਜਾਬ ਨੂੰ। ਤੇ ਬਾਕੀ
ਉਹ ਬਾਜ ਹੈਗਾ ਕਹਿ ਲਓ ਓਏ।
ਇੱਕ ਹੈੱਡਫੋਨ
ਟੁੱਟ ਗਏ, ਦੂਸਰੇ ਵੀ ਤੋੜਤੇ।
ਬਾਜ ਹੈਗਾ ਜੀ, ਬਾਜ।
ਮੋਰ ਜੀ।
ਤੇ ਚਿੜੀਆ ਘਰ ਹੈ ਤੇ ਇੱਥੇ ਬਹੁਤ ਸੋਹਣੇ ਬਾਂਦਰ ਵੀ ਨੇ ਤੇ ਮੋਰ।
ਲੰਗੂਰ ਵੀ ਨੇ।
ਅੱਗੇ ਆਪਾਂ ਤੁਹਾਨੂੰ ਸ਼ੇਰ ਵੀ ਦਿਖਾਵਾਂਗੇ ਅੱਗੇ ਜਾ ਕੇ ਜੀ। ਸੋ ਸਾਡੇ ਨਾਲ ਜੁੜੇ ਰਹੋ ਇਸ
ਸ਼ੇਰ ਬੱਬਰ ਸ਼ੇਰ ਆ ਫਿਰਦੇ ਜੀ, ਬੱਬਰ ਸ਼ੇਰ ਆ ਫਿਰਦੇ ਆ।
ਠੀਕ ਆ ਨਹੀਂ?
ਇੱਧਰ ਕੁਰਸੀ ਤੇ।
ਆਓ ਦੇਖੋ ਜੀ, ਤੁਸੀਂ ਚੈੱਕ ਕਰੋ ਲੰਗੂਰ, ਚੈੱਕ ਕਰੋ।
ਆਹ ਚਪੇੜਾਂ ਮਾਰੇ।
ਆ ਦੇਖੋ ਜੀ, ਕਾਟੋ ਦੇ ਵੀ ਦਰਸ਼ਨ ਕਰੋ, ਆ ਫਿਰਦੀ ਹੈ ਜੀ ਕਾਟੋ। ਕਿਵੇਂ ਸਿੰਘ? ਆ ਉਹ ਕੰਮ ਹੋਇਆ ਪਿਆ, ਦੋ ਗੱਲਾਂ ਕਰੀਏ ਪਿਆਰ ਦੀਆਂ।
ਉਹ ਤਾਂ ਰੁੱਸੀ ਹੋਈ ਆ।
ਉਹ ਵਿਚਾਰੀ ਰੁੱਸੀ ਵੀ ਹੈ, ਬਣਾਉਂਦਾ ਨਹੀਂ।
ਕੈਸੇ ਹੋ?
Botanical garden, dinosaur fossil and art collection.
Dinosaur ਕੰਨੀ ਜਾਂਦੇ ਆ, ਕਹਿੰਦੇ ਡਾਇਨਾਸੌਰ, ਪੁਰਾਤਨ ਡਾਇਨਾਸੌਰ ਨੇ ਜੀ ਇੱਧਰ।
ਲਓ ਵੀ ਮਿੱਤਰੋ, ਇਹਨੂੰ ਕਹਿੰਦੇ ਨੇ ਐਲੋਸੌਰਸ। ਇਹਨੂੰ ਕਹਿੰਦੇ ਨੇ ਸਟੈਜੋਸੌਰਸ। ਜੇ ਆਪਣੇ ਟਾਈਮਾਂ 'ਚ ਹੁੰਦੇ, ਫਿਰ ਆਪਾਂ ਨਾ ਹੁੰਦੇ।
ਆਪਾਂ ਨਾ ਹੁੰਦੇ।
ਇਹ ਕੋਲ ਬਣਾਏ ਹੁੰਦੇ ਸੀ ਪੁਰਾਣੇ ਟਾਈਮਾਂ 'ਚ, ਘਰ ਬਣਾਏ ਹੁੰਦੇ ਸੀ, ਘਰ।
ਘਰ ਆਈ। ਲੱਗਦਾ ਤਾਂ ਕੁਝ ਹੋਰ ਹੀ।
ਉਹ ਇੱਧਰ ਕਿਵੇਂ ਜਾਂਦੇ ਰਹਿ ਪਈ ਹੋਊਗਾ ਤੇ ਜੁਗਾੜ ਇੱਧਰ ਦੇਖੋ ਜੀ।
ਦੇਖੋ ਜੀ ਤੁਸੀਂ, ਡਾਇਨਾਸੌਰ ਪਾਰਕ ਚ ਆਏ ਆ ਤੇ ਆ ਸਾਰੇ ਤੁਸੀਂ ਦੇਖ ਸਕਦੇ ਹੋ। ਇੱਥੇ ਨਾਮ ਲਿਖਿਆ ਹੋਇਆ, ਤੁਸੀਂ ਪੜ੍ਹ ਲਿਓ, ਠੀਕ ਹੈ। ਤੇ
ਆ ਛੋਟਾ ਉਹ ਆਈ ਇਹ।
ਹਾਂਜੀ।
ਕੀ ਕਹਿੰਦੇ, ਪਤਾ ਨਹੀਂ ਭੁੱਲ ਗਿਆ। ਮੇਰਾ ਭਰਾ ਨਹੀਂ ਹੈਗਾ ਸਾਰੀ ਦਿਹਾੜੀ।
ਆਹ ਦੇਖੋ ਜੀ ਤੁਸੀਂ, ਪੁਰਾਣੇ ਸਾਰੇ ਇਹ ਪੁਰਾਣੇ ਨੇ।
ਆਹ ਗਰਦਨ ਬਹੁਤ ਵੱਡੀ ਹੈ।
100 ਟੋਪ।
ਆ ਤਾਂ ਉਹ ਆ, ਗੋਡਾ ਜਿਹਾ ਲੱਗਦਾ, ਲੈਗ ਪੀਸ ਆ।
ਲੈਗ ਪੀਸ, ਡਾਇਨਾਸੌਰ ਦਾ ਲੈਗ ਪੀਸ ਜੀ।
ਹਾਂ, ਉੱਪਰ ਆ।
ਚੈੱਕ ਕਰ ਸਕਦੇ ਹੋ ਜੀ।
ਬੜੇ ਨੇ ਆਪਾਂ।
ਉਹ ਵੀ ਅਸਲੀ ਹੈ ਜੀ।
ਆ ਪਤਾ ਨਹੀਂ ਕਿਹੜੀ ਪ੍ਰਜਾਤੀ ਹੈ ਜੀ, ਤੁਸੀਂ ਦੇਖ ਲਓ। ਆਪਾਂ ਤੁਹਾਨੂੰ ਬਾਰ-ਬਾਰ ਕਹਿੰਦੇ ਵੀ ਸਾਨੂੰ ਕੋਈ, ਅਸੀਂ ਵੀ ਨਵੇਂ ਹੈਗੇ ਸਾਰੇ ਦੇਖ। ਹੁਣ ਆਪਾਂ ਜੀ ਡਾਇਨਾਸੌਰ ਵਾਲੇ ਪਾਰਕ 'ਚ ਐਂਟਰ ਹੋਏ ਹੈਗੇ ਤੇ ਇਸ ਤੋਂ ਬਾਅਦ ਆਪਾਂ ਦੂਸਰੇ ਪਾਰਕ 'ਚ ਚੱਲਾਂਗੇ। ਆਹ ਸਾਰੇ ਤੁਸੀਂ ਦੇਖ ਸਕਦੇ ਹੋ ਲੰਗੂਰ ਵਰਗੇ। ਸ਼ੇਰ ਖਾਨ, ਸ਼ੇਰ ਖਾਨ।
ਨਾ ਵੀਰ।
ਸ਼ੇਰ ਖਾਨ, ਆ ਜਾਓ ਤੁਹਾਨੂੰ, ਆ ਜਾਓ ਤੁਹਾਨੂੰ ਮਨੁੱਖ ਦੀ ਆ ਪੀੜ੍ਹੀ ਪੀੜ੍ਹੀ ਦਰ ਪੀੜ੍ਹੀ। ਆ ਸਰਦਾਰ ਹੁਣੀ ਫਿਰਦੇ ਆ ਜੀ ਵਿੱਚ ਅਸੀਂ ਸ਼ੀਸ਼ੇ ਦੇ ਵਿੱਚ।
ਰੋਜ਼ ਆਣਾ ਉਹ ਖੇਤਾਂ 'ਚ ਵੀ।
ਚੈੱਕ ਕਰੋ ਜੀ ਰੋਜ਼।
ਕਦੇ ਕਦੇ ਨੇ, ਰੋਜ਼ ਨਹੀਂ।
ਖੇਤਾਂ 'ਚ ਵੀ ਨਾ ਇਹ।
ਤੁਸੀਂ
ਸਿੰਘ।
ਆ ਡਰਦਾ।
ਟਾਈਗਰ ਦਿਸਦਾ ਨਹੀਂ ਪਰ ਥੋੜਾ ਜਿਹਾ ਬੈਠਾ।
ਕੀ ਰਵੀ?
ਹਿਰਨ।
ਆ ਚਿੱਟਾ ਜੀ।
ਆ ਸਕੂਲ ਵਾਲੇ ਸਟੂਡੈਂਟ ਆ ਜੀ, ਇੱਥੇ ਪਾਰਕ 'ਚ ਘੁੰਮਣ ਆਏ ਆ।
ਸਾਲਾ ਕ੍ਰੋਕੋਡਾਈਲ ਹੈ ਇਹ।
ਵਾਹ ਜੀ ਵਾਹ।
ਇਹਦਾ ਮੈਂ ਤੜਕੇ।
ਕੱਛੂ ਪਾਥੀ ਜੀ।
ਕਿੱਡੇ ਕਿੱਡੇ ਜੀ ਮਗਰਮੱਛ, ਮਗਰਮੱਛ ਕਿੱਡੇ ਕਿੱਡੇ ਜੀ।
ਕ੍ਰੋਕੋਡਾਈਲ ਜੀ, ਮਗਰਮੱਛ।
ਆ ਜਾਓ ਜੀ, ਆ ਜਾਓ, ਭੱਜੋ।
ਹੈ ਬਈ।
ਆ ਸਾਡਾ ਰਿੱਛ।
ਇੰਨੀ ਤਾਂ ਨੈਣਾ ਦੀ ਵੀ ਚੜਾਈ ਨਹੀਂ ਹੁੰਦੀ।
ਐ ਲਾਇਆ ਟੁਕੜੀ ਲਾਈ ਹੁੰਦੀ ਇਹਦੀ ਪੂਛ ਤੇ।
ਮਗਰਮੱਛ, ਉਹ ਪਤੰਗ ਮੱਛ ਵੀ ਦੇਖੋ ਜੀ।
ਰਹਿ ਗਿਆ, ਹਾਂ ਅੱਕ ਕੇ ਬਹਿ ਗਿਆ, ਹਾਂ ਤੇਰੇ ਤੋਂ ਬਗੈਰ ਦੱਸ ਕੀ ਮੈਂ ਕਰਾਂ। ਹਾਂ ਤੂੰ ਤਾਂ ਸਾਨੂੰ ਤੁਰ ਗਿਆ ਲਾ ਕੇ, ਹਾਂ ਤੂੰ ਤਾਂ ਸਾਨੂੰ ਤੁਰ ਗਿਆ ਲਾ ਕੇ, ਉਮਰਾਂ ਦਾ ਲਾਰਾ ਹੁਣ ਨਹੀਂ ਗੁਜ਼ਰਦਾ ਯਾਰਾ। ਹਾਂ ਸਾਰਾ ਸਾਰਾ ਦਿਨ ਤੇਰੇ ਬਿਨ ਹੁਣ ਨਹੀਂ ਗੁਜ਼ਰਦਾ ਯਾਰਾ।
ਚੱਲ ਘੋੜਿਆ। ਤੇ ਭੁਝੰਗੀ ਦੇ ਫੈਨ ਹੋ ਗਏ ਜੀ ਸਾਰੇ, ਚੈੱਕ ਕਰੋ।
ਕਿਊਟੀ ਬॉय ਸੁਖਜੋਤ ਭਾਜੀ।
ਹਾਂਜੀ, ਸੁਖਜੋਤ। ਅਕਾਲ। ਕਹਿੰਦੇ ਪੰਜਾਬ ਨੂੰ ਚਾਲੇ ਪਾਉਣ ਲੱਗੇ ਆ ਜੀ, ਜਾ ਰਹੇ ਆ ਸਾਬਰਮਤੀ ਜੰਕਸ਼ਨ ਤੇ ਉੱਥੋਂ ਟ੍ਰੇਨ ਫੜਾਂਗੇ ਬਠਿੰਡੇ ਨੂੰ।
ਨਾ ਉਹਨੂੰ ਕਹਾਂਗੇ।
ਅਸੀਂ ਗੁਜਰਾਤ ਤੋਂ ਫਾਈਨਲੀ ਪੰਜਾਬ ਆ ਚੁੱਕੇ ਹਾਂ ਤੇ ਆਟੋ ਲੈ ਕੇ ਅਸੀਂ ਬੱਸ ਸਟੈਂਡ ਜਾ ਰਹੇ ਹਾਂ। ਤੇ ਭਾਈ ਸਾਹਿਬ ਦਾ ਸਟੈਂਡ ਹੈ Ghunas, Ghunas ਸਾਹਿਬ।
ਠੀਕ ਹੈ ਵੀਰੇ, ਆਪਣੇ ਬੱਸ ਵਾਲੇ ਦੇ ਪੈਸੇ ਲੱਗੇ।